ਬੱਚਿਆਂ ਦੇ ਵਿੱਚ ਲਗਾਤਾਰ ਫੋਨ ਵੇਖਣ ਦਾ ਟਰੈਂਡ ਵੱਧ ਰਿਹਾ। ਤੁਸੀਂ ਘਰਾਂ ਦੇ ਵਿੱਚ ਅਕਸਰ ਦੇਖਦੇ ਹੋਵੋਗੇ ਕਿ ਜਦੋਂ ਬੱਚੇ ਨੂੰ ਫੋਨ ਦੇ ਕੇ ਬਿਠਾ ਦਿੱਤਾ ਜਾਂਦਾ ਤਾਂ ਬੱਚਾ ਬੜਾ ਸ਼ਾਂਤੀ ਦੇ ਨਾਲ ਘੰਟਿਆਂ ਬੱਧੀ ਬੈਠਾ ਰਹਿੰਦਾ ਅਤੇ ਸਾਨੂੰ ਡਿਸਟਰਬ ਵੀ ਨਹੀਂ ਕਰਦਾ। ਜਿਹੜੀ ਸਾਡੀ ਨਵੀਂ ਜਨਰੇਸ਼ਨ ਆ, ਜਿਹੜੀ ਹੁਣ ਜਿਹੜੇ ਆਪਾਂ ਕਹਿ ਸਕਦੇ ਹਾਂ ਕਿ 1990 ਤੋਂ ਬਾਅਦ ਜੰਮੇ ਨੇ, ਉਹ ਜਦੋਂ ਬੱਚਿਆਂ ਦਾ ਪਾਲਣ ਪੋਸ਼ਣ ਕਰ ਰਹੇ ਨੇ ਅਤੇ ਉਹਦੇ ਵਿੱਚ ਜਿਹੜੀ ਇੱਕ ਸਭ ਤੋਂ ਵੱਡੀ ਗਿਰਾਵਟ ਆਈ ਹੈ, ਉਹ ਇਹ ਹੈ ਕਿ ਉਹ ਬੱਚਿਆਂ ਤੋਂ ਖਹਿੜਾ ਛੁਡਵਾਉਣ ਦੇ ਲਈ ਉਹਨਾਂ ਨੂੰ ਫੋਨ ਦੇ ਰਹੇ ਨੇ। ਉਹ ਫੋਨ ਦੇਣ ਕਰਕੇ ਜਿਹੜੇ ਬੱਚੇ ਨੇਗੇ, ਉਹਨਾਂ ਦੇ ਦਿਮਾਗ ਦੇ ਵਿੱਚ ਕਿਤੇ ਨਾ ਕਿਤੇ ਜਿਹੜਾ ਇੰਟਰਟੇਨਮੈਂਟ ਆ ਜਾਂ ਖੇਡਾਂ, ਜਿਹੜਾ ਮਤਲਬ ਕਿ ਆਪਦੇ ਆਪ ਨੂੰ ਸੈਟਿਸਫਾਈ ਕਰਨ ਦੇ ਲਈ ਉਹ ਫੋਨ ਨੂੰ ਇੱਕ ਬਿਹਤਰ ਵਿਕਲਪ ਮੰਨ ਰਹੇ ਨੇ ਗਰਾਊਂਡ ਦੇ ਨਾਲੋਂ। ਹੁਣ ਤੁਸੀਂ ਦੇਖਿਆ ਹੋਊਗਾ ਕਿ ਬੱਚੇ ਰੇਤੇ ਦੇ ਵਿੱਚ ਨਹੀਂ ਲਿਟਦੇ, ਬੱਚੇ ਰੇਤਾ ਨਹੀਂ ਖਾਂਦੇ, ਬੱਚੇ ਮੀਂਹ ਦੇ ਵਿੱਚ ਨਹੀਂ ਨਹਾਉਂਦੇ। ਉਹਨਾਂ ਨੂੰ ਲੱਗਦਾ ਕਿ ਫੋਨ ਇੱਕ ਬਹੁਤ ਜ਼ਿਆਦਾ ਬਿਹਤਰ ਚੀਜ਼ ਹੈ। ਉਹਦੇ ਵਿੱਚ ਇਕੱਲੇ ਫੋਨ ਦੇ ਵਿੱਚ ਸਿਰਫ ਰੀਲਸ ਹੋ ਗਈਆਂ ਜਾਂ ਫਿਰ ਗੇਮਸ ਹੋ ਗਈਆਂ। ਇਹਨਾਂ ਚੀਜ਼ਾਂ ਦੇ ਨਾਲ ਜਿਹੜੇ ਸਾਡੇ ਬੱਚਿਆਂ ਦੇ ਦਿਮਾਗ ਨੇ, ਉਹ ਕਿਤੇ ਨਾ ਕਿਤੇ ਸੁੰਗੜ ਰਹੇ ਨੇਗੇ, ਜਿਨ੍ਹਾਂ ਦੇ ਰਿਜ਼ਲਟ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਦੇਖਣੇ ਸ਼ੁਰੂ ਹੋ ਜਾਣਗੇ। ਬਹੁਤ ਸਾਰੀਆਂ ਬਿਮਾਰੀਆਂ ਦੇ ਨਾਲ ਸਾਡੇ ਬੱਚੇ ਪੀੜਤ ਹੋ ਜਾਣਗੇ ਦਿਮਾਗੀ ਤੌਰ 'ਤੇ ਅਤੇ ਸਰੀਰਕ ਤੌਰ 'ਤੇ। ਇੱਕ ਫਿੱਟ ਵਿਅਕਤੀ, ਇੱਕ ਫਿੱਟ ਫਿੱਟ ਆਦਮੀ ਅਸੀਂ ਸਮਾਜ ਨੂੰ ਨਹੀਂ ਦੇ ਸਕਾਂਗੇ।